ਦਿੰ ਦਿਹਾੜੇ ਨੌਜਵਾਨਾਂ ਦੀ 2-3 ਦਰਮਿਆਨ ਚੱਲੀਆਂ ਗੋਲੀਆਂ ਗੋਲੀਆਂ ਲੱਗਣ ਕਾਰਨ ਇੱਕ ਨੌਜਵਾਨ ਦੀ ਮੌਤ ਦੂਸਰਾ ਨੌਜਵਾਨ ਗੰਭੀਰ ਜ਼ਖਮੀ ਮਾਮਲਾ ਪੁਰਾਣੀ ਰੰਜਿਸ਼ ਦਾ पुलिस जांच शुरू बटाला दाइया वाली गली है जख्मी हो गया जिसन अमृतसर रैफर किया गया मौके से पुलिस अधिकारियों वालों जांच शुरू कर दिखाई गई मामला पुरानी रंजिश का दसिया जा रहा है रिहायशी इलाके की इस गली दहशत भरिया माहौल बनिया दिखाई दता उ ही आम जनता का कहना है कि एकदम गोली ਗੋਲੀਆਂ ਚੱਲਣ ਦੀ ਆਵਾਜ਼ ਆਈ ਤੇ ਬਾਹਰ ਆ ਕੇ ਜਦ ਦੇਖਿਆ ਤੇ ਦੋ ਨੌਜਵਾਨ ਜ਼ਖਮੀ ਹਾਲਤ ਵਿੱਚ ਗਲੀ ਵਿੱਚ ਪਏ ਨਜ਼ਰ ਆਏ ਅਤੇ ਉਹਨਾਂ ਦੇ ਸਾਥੀ ਹੀ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਆਪਣੇ ਨਾਲ ਲੈ ਕੇ ਚਲੇ ਗਏ ਪੁਲਿਸ ਅਧਿਕਾਰੀ ਨੇ ਕਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਜਾਂਚ ਸ਼ੁਰੂ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਸੀ ਕਿ ਗੋਲੀਆਂ ਲੱਗਣ ਕਾਰਨ ਜ਼ਖਮੀ ਦੋ ਨੌਜਵਾਨਾਂ ਨੂੰ ਇਲਾਜ ਲਈ ਲਿਆਂਦਾ ਗਿਆ ਸੀ ਜਿਸ ਵਿੱਚੋਂ ਯੋਧਾ ਨਾਮਕ ਨੌਜਵਾਨ ਦੀ ਮੌਤ ਹੋ ਚੁੱਕੀ ਸੀ ਅਤੇ ਦੂਸਰਾ ਰਾਹੁਲ ਦਾਤਰ ਗੰਭੀਰ ਜ਼ਖਮੀ ਸੀ ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਅੰਦਰ ਆਵਾਜ਼ ਹੀ ਰੋਟੀ ਖਾਣ ਦੇ ਅੰਦਰ ਕਿੰਨੀ ਸਤੀਵਾਜ ਹੈ ਬਾਜਦਾ ਮੈਂ ਬੁੱਢ ਦੇ ਪਟਾਕੇ ਪੈਂਦੇ ਕਿੰਨੇ ਤਿੰਨ ਕਿਤੇ ਲਗਭਗ ਬਾਹਰ ਦੇਖਿਆ ਬਾਹਰ ਦੇਖਿਆ ਤਾਂ ਦੋ ਜਣੇ ਪੈ ਹੀ ਉਹਨਾਂ ਬੁੱਢੇ ਦੇ ਦੇਖਣ ਦੇਰ ਪੈ ਲਾਉ ਲਉ ਭਗਾਏ ਉਹਨਾਂ ਦੇ ਕੋਲ ਤੇ ਪੁਲਿਸ ਨੇ ਦੇਖਾ ਉਹਨਾਂ ਦੇ ਬੰਦੇ ਲੱਗੇ ਹੋਏ ਉਹਨਾਂ ਦੇ ਬੰਦੇ ਲੱਗੇ ਹੋਏ ਇਹਨੇ ਪਤਾ ਕੌਣ ਕੁਝ ਨਹੀਂ ਮੇਰੀ ਫੈਕਟਰੀ ਪਾਜੀ ਲੱਗੇ ਸ਼ੇਰੇ ਬੰਦਾ ਤੇ ਮੈਨੂੰ ਵਾਰਡ ਚੋਂ ਹੀ ਕਿਸੇ ਦੀ ਕਾਲ ਆਈ ਕਿ ਪਾਜੀ ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਤੇ ਮੈਂ ਜਦੋਂ ਇੱਥੇ ਆਇਆ ਤੇ ਓਨੀ ਦੇਰ ਨੂੰ ਇੱਥੋਂ ਮੇਰੇ ਕੋਲ ਲੈ ਗਏ ਸੀ ਉਹਨਾਂ ਨੂੰ ਇੱਕ ਕੋਈ ਕਮਲ ਲੜਕਾ ਵਾ ਕੈਂਪ ਦਾ ਰਹਿੰਦਾ ਇੱਕ ਕੋਈ ਯੋਧਾ ਵਾ ਉਹਨਾਂ ਨੂੰ ਗੋਲੀ ਗਲੀਆਂ ਮਾਰੀ ਉਹਨਾਂ ਨੂੰ ਸੁਣਨ ਚ ਤੇ ਇਹ ਆ ਤਿੰਨ ਚਾਰ ਜਾਣੇ ਸੀ ਗੋਲੀਆਂ ਮਾਰ ਕੇ ਸਿੱਧੀਆਂ ਗਾਂਗੇ ਜਿ ਹੁਣ ਜ਼ਿਆਦਾ ਇਹ ਉੱਚ ਪੜਤਾਲ ਕਰਨ ਦੇ ਤਾਂ ਲੱਗੂਗਾ ਕਰ ਰਿਹਾ ਚੱਲ ਰਿਹਾ ਸਾਡੇ ਕੋਲ ਜੀ ਦੋ ਪੇਸ਼ੈਂਟ ਆਏ ਆ ਇੱਕ ਸਾਡੇ ਕੋਲ ਬ੍ਰੌਂਡਡ ਆਇਆ ਸੀ ਤੇ ਇੱਕ ਸਾਡੇ ਕੋਲ ਇੰਜਰਡ ਆਇਆ ਜੀ ਪੇਸ਼ੈਂਟ ਮੰਨ ਲਓ ਜਿਹੜਾ ਬ੍ਰੌਂਡਡ ਆਇਆ ਉਹ ਵੀ ਇੰਜਰਡ ਸੀ ਪਹਿਲਾਂ ਫਿਰ ਉਹ ਬ੍ਰੌਂਡਡ ਸਾਡੇ ਕੋਲ ਆਇਆ ਪਹਿਲੀ ਜਾਂਚ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਅਸੌਲਟ ਵੀ ਸੀ ਲੱਗ ਰਹੀ ਆ ਹਿਸਟਰੀ ਦੇ ਦੇ ਰਿਆ ਜੀ ਕਿ ਗੋਲੀ ਵਗੈਰਾ ਕੋਈ ਚੱਲੀ ਆ ਬਾਕੀ ਜਿਹੜੀ ਕਨਫਰਮੇਸ਼ਨ ਆ ਉਹ ਤੇ ਪੋਸਟਮਾਰਟਮ ਹੋਏਗਾ ਪੋਸਟਮਾਰਟਮ ਤੋਂ ਬਾਅਦ ਹੀ ਹੋਏਗੀ ਕਿੰਨੇ ਜਣੇ ਸੋਰੀ ਜੀ ਸਰ ਜੀ ਨਿਹੰਤ ਪਰਮੋਲਾ ਦਾ ਨਾਮ ਕੀ ਸੋਚਦੇ ਮਰਨ ਵਾਲਾ ਹੀ ਉਹਦਾ ਨਾਮ ਜੀ ਜਿੱਦਾਂ ਉਹਦੇ ਨਾਲ ਦਿਆਂ ਦੱਸਿਆ ਜੋਦਾ ਜੋਦਾ ਜੀ ਉਹਦਾ ਇਸ ਦਾ ਇੰਜਰਡਿਆ ਉਹਦਾ ਨਾਮ ਜੀ ਕਮਲਜੀਤ ਸਿੰਘ ਇਹਨੂੰ ਰੈਫਰ ਕੀਤਾ ਕਹਿੰਦੇ ਹਾਂ ਜੀ ਰੈਫਰ ਕੀਤਾ ਹੈ ਸਰ ਜੀ मामला ਤੁਸੀਂ ਮੇਰੇ ਨਾਲ ਹੀ ਆਪਾਂ ਭਾਈ ਵਾਲੀ ਗਲੀ ਤੋਂ ਕਿੱਥੇ ਉੱਥੋਂ ਆਏ ਆ ਮੌਕਾ ਵੇਖ ਕੇ ਆਏ ਆ ਜੀ ਉਸ ਤੋਂ ਬਾਅਦ ਅਸੀਂ ਸਿੱਧਾ ਤੁਹਾਡੇ ਕੋਲ ਇਸ ਹਸਪੀਟਲ ਆਏ ਆ ਇੱਕ ਜਯੋਧਵੀਰ ਸਿੰਘ ਸਤਪਾਲ ਸਿੰਘ ਜਿਹੜਾ ਉਹ ਬਹੁਤ ਹੋ ਗਿਆ ਇੱਥੇ ਮੌਕੇ ਤੇ ਬਰੌਂਟ ਹੈਡ ਹੋ ਗਿਆ ਦੂਜਾ ਜਿਹੜਾ ਰਾਹੁਲ ਦਤਰਾ ਉਹ ਇਹ ਜਿਹੜਾ ਉਹਨੂੰ ਅੰਮ੍ਰਿਤਸਰ ਰੈਫਰ ਕਰਤਾ ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫ਼ਤੀਸ਼ ਕਰ ਰਹੇ ਆ ਪਤਾ ਕਰਦੇ ਕਿਹੜੇ ਗਰੁੱਪ ਨੇ ਕੋਈ ਚੋਰੀਆਂ ਕੀ ਇਹਨਾਂ ਦੀ ਲੱਗਦਾ ਹੈ ਸਰ ਜਾਣਕਾਰੀ ਸਾਹਮਣੇ ਕਿੰਨੇ ਫਾਇਰ ਹੋਏ ਹਾਂ ਜੀ ਉਹ ਮੋਕੇ ਤੋਂ ਖੋਲੀ ਪਤਾ ਮਿਲਿਆ ਜੀ ਉਸ ਤੋਂ ਬਾਅਦ ਵੈਰੀਫਾਈ ਕਰ ਰਹੇ ਹਾਂ ਫਿਰ ਮਹਲਾਵਤ ਸਿੰਘ ਜਾਣਕਾਰੀ ਦਿੱਤੀ ਉੱਥੇ ਕੁਝ ਨਹੀਂ ਪੁੱਛਿਆ ਸਾਰਿਆਂ ਨੂੰ ਕਿਸੇ ਨੇ ਕੋਈ ਤਵਾਰ ਨਹੀਂ ਇਹ ਜਿਹੜੇ ਮਨੋ ਵਾਲੇ ਇਹ ਉਹ ਉੱਥੇ ਦੇ ਰਹਿਣ ਵਾਲੇ ਉਸੇ ਇਲਾਕੇ ਦੇ ਗਾਂਧੀ ਕੈਂਪ ਤੇ ਇਹ ਕਿੱਥੇ ਹੋਈ ਹੈ ਬਾਤ ਭਾਈਆਂ ਵਾਲੀ ਗਲੀ 'ਚ ਦੋਦੇ ਕਿਉਂ ਪਗਾਂਧੀ ਕੋਲ ਉੱਥੇ ਦੇ ਗਾਂਧੀ ਦੂਜੇ ਦਾ ਜੀ ਵੈਰੀਫਾਈ ਕਰ ਰਹੇ ਹਾਂ ਜੀ ਇਹਦੇ ਹੋਰਿਆ ਨੇ ਕਲੀਅਰ ਹੋ ਗਿਆ